ਕਿ ਪ੍ਰਸ਼ਾਸਨ ਇਹ ਗੱਲਾਂ ਤੇ ਕਿਉਂ ਨਹੀਂ ਗੌਰ ਦੇ ਰਿਹਾ? ਜਿਹੜਾ ਚਿੱਟਾ ਵਿਕ ਰਿਹਾ ਵਾ, ਸ਼ਰਾਬਾਂ ਵਿਕ ਰਹੀਆਂ ਮੁਹੱਲਿਆਂ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ, ਜਿਹੜੀਆਂ ਨਜਾਇਜ਼ ਉਸਾਰੀਆਂ ਹੁੰਦੀਆਂ ਪਈਆਂ, ਨੋਟਿਸ ਜਿਹੜੇ ਭੇਜ ਕੇ ਉਸ ਤੋਂ ਬਾਅਦ ਵੀ ਜਿਹੜੀ ਕਾਰਵਾਈ ਨਹੀਂ ਹੋ ਰਹੀ।
ਭਾਜੀ, ਮੈਂ ਅਖਬਾਰ 'ਚ ਪੜ੍ਹਿਆ ਸਵੇਰੇ, ਅਖਬਾਰ 'ਚ ਸੀਗਾ, ਆ ਰਿਹਾ ਸੀਗਾ ਕਿ ਹਾਂ, ਅੰਕਲ ਨੇ ਪੜ੍ਹੀ ਆ, ਮੈਂ ਵੀ ਪੜ੍ਹੀ ਆ, ਬਾਕੀ ਸਾਰਿਆਂ ਨੇ ਪੜ੍ਹੀ ਆ। ਵੇਲਣੇ ਵਾਲੇ ਜਿੰਨੇ ਵੀ ਹੈਗੇ ਆ, ਉਹ ਵੀ ਆਏ ਸੀਗੇ। ਉਹ ਕਹੋ ਇੱਕ ਦੂਜੇ ਨੂੰ ਪੁੱਛ ਰਹੇ ਸੀ ਕਿ ਹਾਂ ਚਲਾਈਏ ਕਿ ਨਾ ਚਲਾਈਏ, ਪਰ ਉਹ ਉਹਨਾਂ ਨੇ ਮਨਾ ਕੀਤਾ, ਬਸ ਜੀ ਬੰਦ ਕਰ ਦਿੱਤਾ।
ਇਹ ਖਬਰ ਸਹੀ ਹੈ ਕਿ ਗਲਤ ਹੈ। ਅਸੀਂ ਸ਼ੁਕਲਾ ਜੀ ਦੇ ਗਏ ਸੀ ਰੂਮ ਦੇ ਵਿੱਚ, ਪਰ ਉਹ ਉੱਥੇ ਪਹੁੰਚੇ ਨਹੀਂ ਸੀਗੇ।
ਭਾਜੀ, ਸਵੇਰੇ ਤੁਸੀਂ ਜਿਹੜੀ ਖਬਰ ਪੜ੍ਹੀ, ਕੀ ਦੇਖੀ ਖਬਰ?
ਖਬਰ ਵਿੱਚ ਆ ਰਿਹਾ ਸੀ ਭਾਈ ਕਿ ਅ, ਗੋਲਗੱਪੇ ਦਾ ਬੇਲਣੇ ਸਟਾਰਟਿੰਗ ਹੋ ਚੁੱਕੇ ਆ। ਤਾਂ ਫਿਰ ਮੇਰੇ ਪ੍ਰਸ਼ਾਸਨ ਦੇ ਬੰਦੇ ਆਏ ਸੀਗੇ ਮੇਰੇ ਕੋਲ ਦੋ ਜਣੇ, ਤਾਂ ਉਹਨਾਂ ਉਹਦਾ ਨਾਮ ਨਹੀਂ ਮੈਨੂੰ ਪਤਾ, ਬਾ ਸ਼ਕਲ ਵਾਕਫ ਆ ਮੈਂ।
ਕੌਣ ਆਇਆ ਸੀ? ਕੌਣ ਆਇਆ?
ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਆਈਸ ਕਿਊਬ ਕਿਹੜੀ ਯੂਜ਼ ਕਰਦੇ ਹੈਗੇ ਆ।
ਸਵੇਰੇ ਅੱਜ ਫਿਰ ਬੰਦ ਕਰਵਾ ਕੇ ਆ ਗਏ?
ਹਾਂ, ਅਸੀਂ ਤਾਂ ਉੱਥੇ ਗਏ ਸੀ, ਵੇਲਣੇ ਜਿੰਨੇ ਵੀ ਸਟਾਰਟ ਕੀਤੇ ਸੀਗੇ ਤੇ ਉਹਨਾਂ ਨੂੰ ਬੰਦ ਕਰਾ ਦਿੱਤਾ।
ਜੀ, ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਆਈਸ ਕਿਊਬ ਹੈ ਇਸ ਟਾਈਮ, ਇਹ ਜਿਹੜੀ ਇਸ ਟਾਈਮ ਯੂਜ਼ ਕਰ ਰਹੇ ਆ। ਭਾਜੀ, ਇਹ ਕਦੋਂ ਤੋਂ ਯੂਜ਼ ਕਰ ਰਹੇ?
ਭਾਈ, ਹੋ ਗਏ ਜਦੋਂ ਤੋਂ ਉਹਨਾਂ ਨੇ ਬ- ਬੰਦ ਕਰਾਉਣ ਨੂੰ ਕਿਹਾ ਸੀਗਾ, ਉਦੋਂ ਦੀ ਅਸੀਂ ਯੂਜ਼ ਕਰ ਰਹੇ ਹਾਂ। ਤਾਂ ਉਸ ਤੋਂ ਬਾਅਦ ਇਹਨਾਂ ਨੇ ਬੰਦ ਕਹਿ ਦਿੱਤਾ, ਫਿਰ ਅਸੀਂ ਬਿਲਕੁਲ ਹੀ ਬੰਦ ਕਰ ਦਿੱਤਾ। ਹੁਣ ਅੱਜ ਇਹਨਾਂ ਨੇ ਇਹ ਮੈਨੂੰ ਕਿਹਾ ਕਿ ਇਹ ਤੁਸੀਂ ਯੂਜ਼ ਕਰ ਸਕਦੇ ਆ ਆਈਸ ਕਿਊਬ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਬੇਲਣਾ ਸਟਾਰਟ ਕਰ ਸਕਦਾ ਹਾਂ। ਉਹਨਾਂ ਨੇ ਕਿਹਾ ਕਿ ਨਹੀਂ, ਬੇਲਣਾ ਨਹੀਂ ਅਸੀਂ ਯੂਜ਼ ਕਰ ਸਕਦੇ ਹਾਲੇ।
ਜਿਵੇਂ ਕਿ ਸਾਰਿਆਂ ਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਹੋਇਆ ਸੀ jalandhar cantt ਦੇ ਵਿੱਚ, ਗੰਨੇ ਦਾ ਰਸ ਦੀ ਗੱਲ ਕਰ ਲਈਏ, ਗੋਲਗੱਪੇ ਦੀ ਗੱਲ ਕਰ ਲਈਏ ਤੇ ਬਰਫ਼ ਦੀ ਗੱਲ ਕਰ ਲਈਏ, ਉਸ ਨੂੰ ਲੈ ਕੇ ਇੱਕ ਖਬਰ ਜਿਹੜੀ ਪ੍ਰਕਾਸ਼ਿਤ ਹੋਈ ਸੀ। ਉਸ ਤੋਂ ਬਾਅਦ ਜਿਹੜਾ ਪੂਰਾ ਪੰਜਾਬ ਦੇ ਵਿੱਚ ਹਲਾ ਮੱਚ ਗਿਆ ਕਿ ਹੋ ਕੀ ਗਿਆ jalandhar ਦੇ ਵਿੱਚ। ਤੇ jalandhar cantt ਦੇ ਵਿੱਚ ਆ ਕੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਕਿ ਮਸਲਾ ਕੀ ਸੀ। ਮਸਲਾ ਇਹ ਸੀ ਕਿ jalandhar ਦੇ cantt ਏਰੀਏ ਦੇ ਵਿੱਚ ਜਿਹੜੀ ਬਰਫ਼ ਬੰਦ ਕਰਵਾ ਦਿੱਤੀ ਹੈ ਕਿ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ Order ਅਸੀਂ ਕੋਈ ਪਾਸ ਨਹੀਂ ਕੀਤਾ। ਤੇ ਲੋਕਾਂ ਦੇ ਨਾਲ ਇਹ ਗੱਲਬਾਤ ਕੀਤੀ ਕਿ ਨਜਾਇਜ਼ ਜਿਹੜੀ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ। ਉਸ ਤੋਂ ਬਾਅਦ ਖਬਰ ਲੱਗਣ ਤੋਂ ਬਾਅਦ ਇੱਕ ਖਬਰ ਜਿਹੜੀ ਸਵੇਰੇ ਆਂਦੀ ਆ, ਉਸ ਦੇ ਵਿੱਚ ਇਹ ਦੱਸਿਆ ਜਾਂਦਾ ਵਾ ਕਿ ਗੰਨੇ ਦਾ ਰਸ, ਗੋਲਗੱਪੇ ਤੇ ਬਰਫ਼ ਦੀ ਜਿਹੜੀ ਬੈਨ ਅਸੀਂ ਨਹੀਂ ਲਗਾਇਆ, ਕੋਈ ਵੀ ਜਿਹੜੀ Order ਪਾਸ ਜਿਹੜੇ ਨਹੀਂ ਹੁੰਦੇ। ਪਰ ਅੱਜ ਦੁਬਾਰਾ ਅਸੀਂ ਕੈਂਟ ਦੇ ਵਿੱਚ ਪਹੁੰਚੇ ਆ ਕਿ ਲੋਕਾਂ ਵੱਲੋਂ ਇਹ ਕਹਿ ਰਿਹਾ ਜਾ ਰਿਹਾ ਕਿ ਸਵੇਰੇ ਜਿਹੜਾ ਪ੍ਰਸ਼ਾਸਨ ਫਿਰ ਜਿਹੜਾ ਇਹਨਾਂ ਦੇ ਕੋਲ ਆਂਦਾ ਵਾ, ਉਸ ਤੋਂ ਬਾਅਦ ਕਹਿੰਦਾ ਵਾ ਕਿ ਤੁਸੀਂ ਇਹ ਕੰਮ ਬੰਦ ਕਰ ਦਿਓ। ਉਸੇ ਨੂੰ ਲੈ ਕੇ ਅੱਜ ਜਿਹੜੇ ਅੰਕਲ ਬਰਫ਼ ਜਿਹੜੇ ਵੇਚਦੇ, ਉਸਨੇ ਗੱਲ ਕਰਾਂਗੇ ਉਹਨਾਂ ਦੇ ਨਾਲ, ਜਿਹੜਾ ਇਹ ਮਸਲਾ ਸਾਰਾ ਹੈ ਕੀ ਆ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਜੀ।
ਅੰਕਲ, ਪ੍ਰਸ਼ਾਸਨ ਜਿਹੜਾ ਵਾ ਪਹਿਲਾਂ ਕਹਿੰਦਾ ਵਾ ਅਸੀਂ ਕੋਈ Order ਨਹੀਂ ਦਿੱਤਾ ਤੇ ਦੁਕਾਨਾਂ ਤੁਸੀਂ ਖੋਲ ਸਕਦੇ ਹੋ। ਇੱਕ ਹੈਡਲਾਈਨ ਸਵੇਰੇ ਜਿਹੜੀਆਂ ਚੱਲ ਰਹੀਆਂ ਕਾਫੀ, ਇੱਕ ਨਿੱਜੀ ਚੈਨਲ ਜਿਹੜੇ ਅਖਬਾਰ ਦੇ ਵਿੱਚ ਖਬਰ ਆਂਦੀ ਆ, ਉਸ ਤੋਂ ਬਾਅਦ ਜਿਹੜਾ ਕਿਹਾ ਜਾਂਦਾ ਵਾ ਕਿ ਅਸੀਂ ਕੋਈ Order ਨਹੀਂ ਦਿੱਤਾ। ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਜਿਹੜੀਆਂ ਇਦਾਂ ਦੀ ਹਰਕਤਾਂ ਕਰ ਰਿਹਾ?
ਦੇਖੋ ਜੀ, ਇੱਥੇ ਰਸ ਦੇ ਵੇਲਣੇ ਵਾਲੇ ਜਾਂ ਕੋਈ ਗੋਲ ਗੱਪੇ ਵਾਲੇ, ਇਹਨਾਂ ਨੇ ਖਬਰ ਪੜ੍ਹੀ, ਮੈਨੂੰ ਵੀ ਕਈਆਂ ਨੇ ਫੋਨ ਕਰਕੇ ਪੁੱਛਿਆ ਤੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਜਦ ਬੋਰਡ cantt board ਚੱਲਦੇ ਆ, ਉੱਥੇ ਉਹਨਾਂ ਨੂੰ ਪੁੱਛਦੇ ਹੈਗੇ ਆ ਕਿ ਇਹ ਖਬਰ ਸਹੀ ਹੈ ਕਿ ਗਲਤ ਹੈ।
ਜੀ
ਅਸੀਂ ਸ਼ੁਕਲਾ ਜੀ ਦੇ ਗਏ ਸੀ ਰੂਮ ਦੇ ਵਿੱਚ, ਪਰ ਉਹ ਉੱਥੇ ਪਹੁੰਚੇ ਨਹੀਂ ਸੀਗੇ।
ਜੀ ਜੀ।
ਤੇ ਇੱਥੇ ਜਦੋਂ ਮਾਰਕੀਟ 'ਚ ਆਏ ਤੇ ਫਿਰ ਇੱਥੇ ਪਤਾ ਲੱਗਾ ਕਿ ਬੰਦ ਕਰਾਉਣ ਲਈ ਜੇ ਕਿਸੇ ਨੇ ਸ਼ੁਰੂ ਕੀਤਾ ਸੀਗਾ ਤੇ ਉਹਨਾਂ ਦਾ ਕੰਮ ਬੰਦ ਕਰਾਉਣ ਨੂੰ।
ਤੇ ਅੰਕਲ, ਤੁਸੀਂ ਉੱਥੇ ਜਦੋਂ cantt board ਦਫ਼ਤਰ ਗਏ ਹੋ, ਕਿਹਨਾਂ ਨੂੰ ਮਿਲੇ ਉੱਥੇ?
ਅਸੀਂ ਸ਼ੁਕਲਾ ਜੀ ਨੂੰ ਮਿਲਣ ਗਏ ਸੀ, ਪਰ ਉਹ ਉੱਥੇ ਆਪਣੇ ਰੂਮ 'ਚ ਸੀਗੇ ਨਹੀਂ।
ਅੱਛਾ ਜੀ। ਤੇ ਜਦੋਂ ਪਹਿਲੀ ਵਾਰੀ ਤੁਹਾਡਾ ਕੰਮ ਬੰਦ ਬੰਦ ਕਰਾਇਆ ਸੀ ਉੱਥੇ, ਫਿਰ ਪਹਿਲੀ ਅਹ ਪਹਿਲੀ ਵਾਰੀ ਤੁਸੀਂ ਕਿਸ ਨੂੰ ਮਿਲੇ ਸੀ ਉੱਥੇ?
ਅਸੀਂ ਪਹਿਲੀ ਵਾਰੀ ਗਏ ਸਿੱਧੇ ਸ਼ੁਕਲਾ ਜੀ ਦੇ ਕੋਲ ਸੀਗੇ, ਉਹੀ ਸਾਨੂੰ ਈਓ ਸਾਹਿਬ ਦੇ ਕੋਲ ਲੈ ਕੇ ਗਏ ਸੀ।
ਜੀ। ਅੱਛਾ, ਈਓ ਸਾਹਿਬ ਨੇ ਤੁਹਾਨੂੰ ਕੀ ਕਿਹਾ ਉੱਥੇ?
ਕਿ ਸਾਨੂੰ ਕਿਹਾ ਸੀਗਾ ਵੀ ਮਤਲਬ ਇੱਕ ਦੋ ਦਿਨ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਖਬਰ ਮਿਲੂਗੀ, ਫਿਰ ਉਸ ਤੋਂ ਬਾਅਦ ਚੋਂ
ਤੇ ਮਤਲਬ ਉਹਨਾਂ ਵੱਲੋਂ ਹੀ ਜਿਹੜਾ ਬੰਦ ਕਰਵਾਇਆ ਗਿਆ ਸੀ?
ਇਹੀ ਹੋ ਸਕਦਾ।
ਜੀ। ਤੇ ਅੰਕਲ, ਲਗਾਤਾਰ ਜਿਹੜੀਆਂ ਹੁਣ ਤੁਹਾਡੇ ਸਵੇਰੇ ਅੱਜ ਫਿਰ ਬੰਦ ਕਰਵਾ ਕੇ ਆ ਗਏ?
ਹਾਂ, ਅਸੀਂ ਤਾਂ ਉੱਥੇ ਗਏ ਸੀ, ਵੇਲਣੇ ਜਿੰਨੇ ਵੀ ਸਟਾਰਟ ਕੀਤੇ ਸੀਗੇ ਤੇ ਉਹਨਾਂ ਨੂੰ ਬੰਦ ਕਰਾ ਕੇ।
ਜੀ ਜੀ। ਤੇ ਹੁਣ ਇੱਕ ਗੱਲ ਕਰਵਾਨੇ, ਜਿਹੜਾ ਇੱਕ ਬੇਲਣਾ ਚਾਹੁੰਦੇ ਆ, ਗੰਨੇ ਦਾ ਰਸ ਚਲਾਉਂਦੇ ਆ। ਭਾਜੀ, ਸਵੇਰੇ ਤੁਸੀਂ ਜਿਹੜੀ ਖਬਰ ਪੜ੍ਹੀ, ਕੀ ਦੇਖੀ ਖਬਰ?
ਖਬਰ ਵਿੱਚ ਆ ਰਿਹਾ ਸੀ ਭਾਈ ਕਿ ਅ, ਗੋਲਗੱਪੇ ਦਾ ਬੇਲਣੇ ਸਟਾਰਟਿੰਗ ਹੋ ਚੁੱਕੇ ਆ।
ਜੀ।
ਹਾਂਜੀ, ਤਾਂ ਸਵੇਰੇ ਮੈਂ ਸਟਾਰਟਿੰਗ ਕਰਨ ਵਾਲਾ ਸੀਗਾ, ਬੇਲਾਂ ਬੂਲਾਂ ਮੈਂ ਧੋ ਚੁੱਕਾ ਸੀ, ਆਪਣੇ ਗੰਨੇ ਗੁੰਨੇ ਧੋ ਕੇ ਸਾਰੇ ਰੈਡੀ ਕੀਤੇ ਸੀਗੇ।
ਜੀ।
ਤਾਂ ਫਿਰ ਮੇਰੇ ਪ੍ਰਸ਼ਾਸਨ ਦੇ ਬੰਦੇ ਆਏ ਸੀਗੇ ਮੇਰੇ ਕੋਲ ਦੋ ਜਣੇ, ਤਾਂ ਉਹਨਾਂ ਨੇ, ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ, ਬਾ ਸ਼ਕਲ ਵਾਕਫ ਆ ਮੈਂ।
ਕੌਣ ਆਇਆ ਸੀ? ਕੌਣ ਆਇਆ ਪ੍ਰਸ਼ਾਸਨ? ਜੀ।
ਉਹਨਾਂ ਨੇ ਮੈਨੂੰ ਇਹ ਕਿਹਾ ਸੀ ਕਿ ਤੁਸੀਂ ਆਈਸ ਕਿਊਬ ਕਿਹੜੀ ਯੂਜ਼ ਕਰਦੇ ਹੈਗੇ ਆ। ਮੈਂ ਕਿਹਾ ਮੈਂ ਆਈਸ ਕਿਊਬ ਵਾਲੀ ਯੂਜ਼ ਕਰਦਾ, ਉਹਨਾਂ ਨੂੰ ਪੈਕਟ ਕਰਕੇ ਦਿਖਾਇਆ। ਉਹ ਕਹਿੰਦੇ ਹਾਂਜੀ ਹਾਂਜੀ ਭਾਜੀ।
ਤੇ ਦਿਖਾ ਸਕਦੇ ਆਈਸ ਕਿਊਬ? ਉਹ ਮੈਨੂੰ ਦਿਖਾਓ। ਤੇ ਹੁਣ ਦੋਸਤੋ, ਜਿਹੜੀ ਆਈਸ ਕਿਊਬ ਇਸ ਟਾਈਮ ਇਹ ਜਿਹੜੀ ਯੂਜ਼ ਕਰ ਰਹੇ ਆ ਗੰਨੇ ਦੇ ਰਸ ਦੇ ਵਿੱਚ ਪਾਉਣ ਵਾਸਤੇ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਜਿਹੜੀ ਆਈਸ ਕਿਊਬ। ਤੇ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਆਈਸ ਕਿਊਬ ਹੈ ਇਸ ਟਾਈਮ, ਇਹ ਜਿਹੜੀ ਇਸ ਟਾਈਮ ਯੂਜ਼ ਕਰ ਰਹੇ ਆ। ਭਾਜੀ, ਇਹ ਕਦੋਂ ਤੋਂ ਯੂਜ਼ ਕਰ ਰਹੇ ਤੁਸੀਂ?
ਭਾਈ ਹੋ ਗਏ ਜਦੋਂ ਤੋਂ ਉਹਨਾਂ ਨੇ ਬ- ਬੰਦ ਕਰਾਉਣ ਨੂੰ ਕਿਹਾ ਸੀਗਾ, ਉਦੋਂ ਦੀ ਅਸੀਂ ਯੂਜ਼ ਕਰ ਰਹੇ ਹਾਂ ਇਹ।
ਜੀ ਜੀ।
ਤਾਂ ਉਸ ਤੋਂ ਬਾਅਦ ਇਹਨਾਂ ਨੇ ਬੰਦ ਕਹਿ ਦਿੱਤਾ, ਫਿਰ ਅਸੀਂ ਬਿਲਕੁਲ ਹੀ ਬੰਦ ਕਰ ਦਿੱਤਾ। ਹੁਣ ਅੱਜ ਇਹਨਾਂ ਨੇ ਇਹ ਮੈਨੂੰ ਕਿਹਾ ਕਿ ਇਹ ਤੁਸੀਂ ਯੂਜ਼ ਕਰ ਸਕਦੇ ਆ ਆਈਸ ਕਿਊਬ, ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਬੇਲਣਾ ਸਟਾਰਟ ਕਰ ਸਕਦਾ ਹਾਂ। ਉਹਨਾਂ ਨੇ ਕਿਹਾ ਕਿ ਨਹੀਂ, ਬੇਲਣਾ ਨਹੀਂ ਅਸੀਂ ਯੂਜ਼ ਕਰ ਸਕਦੇ ਹਾਲੇ, ਬੇਲਣਾ ਨਹੀਂ ਚਲਾ।
ਭਾਈ, ਪ੍ਰਸ਼ਾਸਨ ਵੱਲੋਂ ਤਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਕੋਈ Order ਹੀ ਨਹੀਂ ਦਿੱਤਾ।
ਭਾਜੀ, ਮੈਂ ਅਖਬਾਰ 'ਚ ਪੜ੍ਹਿਆ ਸਵੇਰੇ, ਅਖਬਾਰ 'ਚ ਸੀਗਾ, ਆ ਰਿਹਾ ਸੀਗਾ ਕਿ ਹਾਂ ਅੰਕਲ ਨੇ ਪੜ੍ਹੀ ਆ, ਮੈਂ ਵੀ ਪੜ੍ਹੀ ਆ, ਬਾਕੀ ਸਾਰਿਆਂ ਨੇ ਪੜ੍ਹੀ ਆ।
ਜੀ
ਬੇਲਣੇ ਵਾਲੇ ਜਿੰਨੇ ਵੀ ਹੈਗੇ ਆ ਉਹ ਵੀ ਆਏ ਸੀਗੇ।
ਜੀ।
ਉਹ ਕਹੋ ਇੱਕ ਦੂਜੇ ਨੂੰ ਪੁੱਛ ਰਹੇ ਸੀ ਕਿ ਹਾਂ ਚਲਾਈਏ ਕਿ ਨਾ ਚਲਾਈਏ, ਪਰ ਉਹ ਉਹ ਮਨਾ ਕੀਤਾ, ਬਸ ਹੀ ਬੰਦ ਕਰ ਦਿੱਤਾ।
ਤੁਸੀਂ ਅਹ, ਦੋਸਤੋ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਜਿਹੜਾ ਗੋਲ ਮੋਲ ਜਿਹਾ ਜਿਹੜਾ ਜਵਾਬ ਮਿਲ ਰਿਹਾ ਵਾ ਪ੍ਰਸ਼ਾਸਨ ਵੱਲੋਂ ਵੀ। ਹੁਣੇ ਆਪਾਂ ਜਿਹੜਾ ਕਾਲ ਕਰਨ ਦੀ ਕੋਸ਼ਿਸ਼ ਕਰਦੇ ਆ ਪ੍ਰਸ਼ਾਸਨ ਨੂੰ, ਉਹਨਾਂ ਦਾ ਕੀ ਕਹਿਣਾ ਵਾ। ਤੇ ਰਜੇਸ਼ ਅਟਵਾਲ ਜੀ ਜਿਹੜੇ ਪ੍ਰਸ਼ਾਸਨ ਜਿਹੜਾ ਕਾਲ ਕਰਨ ਦੀ ਕੋਸ਼ਿਸ਼ ਕਰਦੇ ਆ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ।
ਤੁਸੀਂ ਦੇਖ ਸਕਦੇ ਹੋ ਦੋਸਤੋ, ਦੋ ਜਾਂ ਤਿੰਨ ਵਾਰ ਅਸੀਂ ਪ੍ਰਸ਼ਾਸਨ ਦੇ ਨਾਲ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਰਾਤੀ ਮੇਰੀ ਵੀ ਜਿਹੜੀ ਪ੍ਰਸ਼ਾਸਨ ਦੇ ਨਾਲ ਗੱਲ ਹੋਈ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਸੀਗਾ ਕਿ ਸਾਡੀ ਕੋਈ ਵੀ ਜਿਹੜੀ Order ਜਿਹੜਾ ਪਾਸ ਨਹੀਂ ਕੀਤਾ ਜਾਂਦਾ। ਪਰ ਸਵੇਰੇ ਜਿਹੜਾ ਵਾ ਇੱਕ ਨਿੱਜੀ ਅਖਬਾਰ ਜਿਹੜਾ ਵਾ ਚੈਨਲ ਆ, ਉਹਦੇ ਉੱਤੇ ਜਿਹੜੀ ਖਬਰ ਆਂਦੀ ਆ ਕਿ cantt board ਪ੍ਰਸ਼ਾਸਨ ਵੱਲੋਂ ਜਿਹੜੀ ਕੋਈ ਵੀ ਖਬਰ ਇਦਾਂ ਦੀ ਨਹੀਂ ਆਈ, ਜਿਹੜੀ ਮੀਡੀਆ ਨੂੰ ਵੀ ਜਿਹੜਾ ਝੂਠਾ ਪਾਇਆ ਗਿਆ ਉੱਥੇ। ਹੁਣ ਤੁਹਾਡੇ ਸਾਹਮਣੇ ਦੇਖ ਸਕਦੇ ਤੁਸੀਂ, ਲੋਕਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਹੀ ਸਾਨੂੰ ਜਿਹੜਾ ਵਾ ਉਹ ਰੋਕਿਆ ਜਾ ਰਿਹਾ। ਮੈਂ ਦੋਸਤੋ ਇਹੀ ਕਹਿਣਾ ਚਾਹੁੰਦਾ ਵਾਂ ਕਿ ਪ੍ਰਸ਼ਾਸਨ ਇਹ ਗੱਲਾਂ ਤੇ ਕਿਉਂ ਨਹੀਂ ਗੌਰ ਦੇ ਰਿਹਾ? ਜਿਹੜਾ ਚਿੱਟਾ ਵਿਕ ਰਿਹਾ ਵਾ, ਸ਼ਰਾਬਾਂ ਵਿਕ ਰਹੀਆਂ ਮੁਹੱਲਿਆਂ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ, ਜਿਹੜੀਆਂ ਨਜਾਇਜ਼ ਉਸਾਰੀਆਂ ਹੁੰਦੀਆਂ ਪਈਆਂ, ਨੋਟਿਸ ਜਿਹੜੇ ਭੇਜ ਕੇ ਉਸ ਤੋਂ ਬਾਅਦ ਵੀ ਜਿਹੜੀ ਕਾਰਵਾਈ ਨਹੀਂ ਹੋ ਰਹੀ। ਮੈਂ ਇਹ cantt board ਪ੍ਰਸ਼ਾਸਨ ਦੇ ਕੋਲੋਂ ਜਵਾਬ ਜਿਹੜਾ ਵਾ ਉਹ ਲੈਣਾ ਚਾਹੁੰਦਾ ਵਾਂ। ਧੰਨਵਾਦ।